ਮੁਰਦਾਬਾਦ। ਮੀਟਰ ਜਮ੍ਹਾਂ ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ, ਨਹੀਂ ਲੱਗਣ ਦਿਆਂਗੇ।
ਕੇ ਰਹਾਂਗੇ, ਨਹੀਂ ਲੱਗਣ ਦਿਆਂਗੇ,
ਮੁਰਦਾਬਾਦ।
ਕਾਰਪੋਰੇਟ ਘਰਾਣਾ ਕਾਰਪਾਰ ਮੁਰਦਾਬਾਦ, ਜਿਹੜਾ ਵਾ ਬਿੱਲ ਇਹ ਲੋਕਾਂ ਦੇ ਘਰਾਂ ਦੀ ਬੱਤੀ ਬੰਦ ਕਰੂਗਾ, ਜਿਹੜਾ ਮੀਟਰ ਲਾ ਰਹੀ ਆ ਸਰਕਾਰ।
ਮੁਰਦਾਬਾਦ। ਮੁਰਦਾਬਾਦ।
ਨਹੀਂ ਲੱਗਣ ਦਿਆਂਗੇ,
ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ।
ਦੋ ਰੁਪਏ ਪ੍ਰਤੀ।
ਕਿਸਾਨ ਜਥੇਬੰਦੀਆਂ ਵੱਲੋਂ ਚਿੱਪ ਵਾਲੇ ਮੀਟਰਾਂ ਦਾ ਲਗਾਤਾਰ Punjab ਭਰ ਵਿੱਚ ਵਿਰੋਧ ਕੀਤਾ ਜਾ ਰਿਹਾ ਹੈ, ਜਿਸ ਦੇ ਚੱਲਦੇ ਤਰਨਤਾਰਨ ਦੇ ਵੱਖ-ਵੱਖ ਪਿੰਡਾਂ ਵਿੱਚੋਂ ਕਿਸਾਨ ਮਜ਼ਦੂਰ ਮੋਰਚੇ ਦੇ ਆਗੂ ਨਿਸ਼ਾਨ ਸਿੰਘ ਸ਼ਾਹਪੁਰ ਦੀ ਅਗਵਾਈ ਹੇਠ ਕਿਸਾਨਾਂ ਚਿੱਪ ਵਾਲੇ ਮੀਟਰ ਉਤਾਰੇ। ਮੀਟਰ ਉਤਾਰਨ ਤੋਂ ਬਾਅਦ sub division focal point Tarn Taran ਵਿਖੇ ਪਹੁੰਚੇ, ਜਿੱਥੇ ਕਿਸਾਨਾਂ ਨੇ Punjab ਸਰਕਾਰ ਅਤੇ ਕੇਂਦਰ ਸਰਕਾਰ ਦੀਆਂ ਨਿੱਜੀਕਰਨ ਦੀਆਂ ਨੀਤੀਆਂ ਦਾ ਵਿਰੋਧ ਕਰਦਿਆਂ ਨਾਅਰੇਬਾਜ਼ੀ ਕੀਤੀ ਗਈ।
ਕਿਸਾਨ ਮਜ਼ਦੂਰ ਮੋਰਚੇ ਵੱਲੋਂ ਕਾਲ ਦਿੱਤੀ ਸੀ ਕਿ ਪੂਰੇ Punjab ਭਰ ਦੇ ਵਿੱਚ ਇੱਕੀ ਤੇ ਬਾਈ ਜਨਵਰੀ ਨੂੰ ਸਮਾਰਟ ਮੀਟਰ ਲਾ ਕੇ ਤੇ ਸਬ ਡਿਵੀਜ਼ਨਾਂ ਦੇ ਵਿੱਚ ਜਿਹੜੀਆਂ ਵੀ ਜਿਹਨੂੰ ਕਿੱਥੇ ਲੱਗਦੀਆਂ ਵਾ ਉੱਥੇ ਜਮ੍ਹਾਂ ਕਰਾਏ ਜਾਣਗੇ। ਅਸੀਂ ਕਿਉਂ ਕਰਾ ਰਹੇ ਹਾਂ? ਅਸੀਂ ਇਹ ਨਹੀਂ ਕਹਿੰਦੇ ਵੀ ਅਸੀਂ ਬਿੱਲ ਨਹੀਂ ਦੇਣੇ, ਅਸੀਂ ਬਿੱਲ ਦਵਾਂਗੇ। ਸਾਡਾ ਐਲਾਨ ਆ ਕਿ ਦੋ ਤੋਂ ਤਿੰਨ ਰੁਪਏ ਯੂਨਿਟ ਪ੍ਰਤੀ ਬਿਜਲੀ ਕੀਤੀ ਜਾਵੇ ਤੇ ਪੁਰਾਣੇ ਕਾਲੇ ਮੀਟਰ ਜਿਹੜੇ ਲਾਏ ਜਾਣ। ਅਸੀਂ ਬਿੱਲ ਦਵਾਂਗੇ, ਅਸੀਂ ਬਿੱਲ ਦੇਣ ਤੋਂ ਮਨਾ ਨਹੀਂ ਕਰਦੇ, ਲੇਕਿਨ ਇਹ ਸੋਲਾਂ ਰੁਪਏ ਯੂਨਿਟ, ਵੀਹ ਰੁਪਏ ਯੂਨਿਟ, ਇਹ ਗਰੀਬ ਜਨਤਾ ਦਾ ਗਲਾ ਘੁੱਟਿਆ ਜਾ ਰਿਹਾ ਵਾ। ਸਾਰੇ ਵਰਗ ਦਾ ਮੁਲਾਜ਼ਮ, ਦੁਕਾਨਦਾਰ, ਵਿਦਿਆਰਥੀ, ਸਾਰਿਆਂ ਨੂੰ ਇਹ ਜਿਹੜਾ ਵਾ ਬਿੱਲ ਇਹ ਲੋਕਾਂ ਦੇ ਘਰਾਂ ਦੀ ਬੱਤੀ ਬੰਦ ਕਰੂਗਾ ਜਿਹੜਾ ਮੀਟਰ ਲਾ ਰਹੀ ਆ ਸਰਕਾਰ। ਤੇ ਇਹ ਜਦੋਂ ਬਿਜਲੀ ਦਾ ਦਾਰਾ ਉਸਾਰਿਆ ਸੀ, ਉਹਨਾਂ ਕਿਹਾ ਸੀ ਨੋ ਲਾਸ ਤੇ ਨੋ ਪ੍ਰੋਫਿਟ, ਵੀ ਨਾ ਇਹ ਤੋਂ ਪ੍ਰੋਫਿਟ ਲਵਾਂਗੇ, ਨਾ ਇਹਦੇ ਤੋਂ ਮਤਲਬ ਅਸੀਂ ਕੋਈ ਇਹਨੂੰ ਘਾਟੇ ਦੇ ਵਿੱਚ ਜਾਣ ਦੇਵਾਂਗੇ। ਪਰ ਲੇਕਿਨ ਅੱਜ ਸਰਕਾਰ, Punjab ਸਰਕਾਰ, ਸੈਂਟਰ ਸਰਕਾਰ ਕਾਰਪੋਰੇਟ ਘਰਾਣਿਆਂ ਦੀ ਦਲਾਲ ਬਣ ਚੁੱਕੀ ਆ ਤੇ ਕਾਰਪੋਰੇਟ ਘਰਾਣਿਆਂ ਨੂੰ ਇਹ ਦਾਰਾ ਵੇਚਣਾ ਚਾਹੁੰਦੀ ਆ। ਪਰ ਇਹ ਜਿਹੜੀ ਜਨਤਾ ਖਲੋਤੀ ਆ, ਇਹ ਮਰਦੇ ਦਮ ਤੱਕ ਲੜਨਗੇ। ਇਹ ਕਹਿੰਦੇ ਆ ਵੀ ਕਾਰਪੋਰੇਟ ਘਰਾਣਿਆਂ ਨੂੰ ਅਸੀਂ ਇਹ ਆਪਣਾ ਦਾਰਾ ਜਿਹੜਾ ਵਾ ਉਹ ਨਹੀਂ ਵਿਕਣ ਦਿਆਂਗੇ, ਅਸੀਂ ਨਹੀਂ ਜਾਣ ਦਿਆਂਗੇ। ਇਹ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਐਲਾਨ ਕੀਤਾ ਹੋਇਆ ਵਾ।
ਤੇ ਜੇ ਸਰਕਾਰ ਮਗੀ ਨੇ ਆਪਣੇ ਫਿਰ ਵੀ ਅ, ਮੀਟਰ ਲਾਉਣ ਤੇ ਕਰ ਦੂੰਗੀ, ਫਿਰ ਅਗਲਾ ਸੰਘਰਸ਼ ਕੀ ਹੋਏਗਾ?
ਜੇ ਸਰਕਾਰ ਜ਼ਬਰਦਸਤੀ ਘਰਾਂ ਦੇ ਵਿੱਚ ਮੀਟਰ ਲਾਊਗੀ ਤੇ ਅਸੀਂ ਮੁਲਾਜ਼ਮਾਂ ਦਾ ਪਿੰਡਾਂ ਦੇ ਵਿੱਚ ਘਿਰਾਓ ਕਰਾਂਗੇ। ਅਸੀਂ ਸ਼ਾਂਤਮਈ ਢੰਗ ਦੇ ਨਾਲ ਲੜਨ ਵਾਲੇ ਯੋਧੇ ਆ, ਕੋਈ ਇਹ ਹੁੱਲੜਬਾਜ਼ ਨਹੀਂ ਗੇ। ਮਤਲਬ ਅਸੀਂ ਜਿਹੜੇ ਪ੍ਰਣ ਕੀਤਾ ਹੋਇਆ ਇਹਨਾਂ ਨੇ ਵੀ ਜੇ ਇਹ ਮੀਟਰ ਸਾਡੇ ਘਰਾਂ ਦੇ ਵਿੱਚ ਲੱਗਦਾ ਵਾ ਤੇ ਸਾਡਾ ਜਿਹੜੇ ਘਰਾਂ ਦੀ ਬਿਜਲੀ ਬੰਦ ਹੁੰਦੀ ਆ, ਕਿਉਂਕਿ ਐਵਰੇਜ ਦੇ ਨਾਲ ਲੋਕਾਂ ਨੂੰ ਬਿੱਲ ਪਾਏ ਜਾ ਰਹੇ ਆ, ਤਾਂ ਹੀ ਅੱਜ ਅਸੀਂ ਮੀਟਰ ਜਿਹੜੇ ਆ ਲਾਹ ਕੇ ਤੇ ਜਮ੍ਹਾਂ ਕਰਾਉਣ ਆਏ ਆ ਸਬ ਡਿਵੀਜ਼ਨ ਦੇ ਵਿੱਚ।
ਕਿਸਾਨਾਂ ਦਾ ਕਹਿਣਾ ਹੈ ਕਿ ਚਿੱਪ ਮੀਟਰ ਲਗਾਉਣਾ ਕਿਸਾਨਾਂ ਅਤੇ ਗਰੀਬ ਮਜ਼ਦੂਰ ਵਰਗ ਦੇ ਹੱਕਾਂ ਤੇ ਸਿੱਧਾ ਹਮਲਾ ਹੈ। ਉਹਨਾਂ ਦੱਸਿਆ ਕਿ ਇਹ ਮੀਟਰ ਪ੍ਰੀਪੇਡ ਸਿਸਟਮ ਵੱਲ ਧੱਕਦੇ ਹਨ, ਜਿਸ ਨਾਲ ਬਿਜਲੀ ਮਹਿੰਗੀ ਹੋ ਜਾਵੇਗੀ ਅਤੇ ਕਿਸਾਨਾਂ ਨੂੰ ਖੇਤੀਬਾੜੀ ਦੇ ਕੰਮ ਲਈ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਆਗੂਆਂ ਨੇ ਦੋਸ਼ ਲਗਾਇਆ ਕਿ ਸਰਕਾਰ ਕਾਰਪੋਰੇਟ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਲਈ ਬਿਜਲੀ ਖੇਤਰ ਦੇ ਪ੍ਰਾਈਵੇਟਾਈਜੇਸ਼ਨ ਵੱਲ ਧੱਕ ਰਹੀ ਹੈ।
ਉਨ੍ਹਾਂ ਕਿਹਾ ਕਿ ਇਲੈਕਟ੍ਰਿਸਿਟੀ ਅਮੈਂਡਮੈਂਟ ਐਕਟ ਲਾਗੂ ਹੋਣ ਨਾਲ ਮੁਫਤ ਜਾਂ ਸਸਤੀ ਬਿਜਲੀ ਦੀ ਸੁਵਿਧਾ ਖਤਮ ਹੋ ਜਾਵੇਗੀ ਅਤੇ ਕਿਸਾਨਾਂ ਦੀ ਲਾਗਤ ਵੱਧ ਜਾਏਗੀ, ਜਿਸ ਨਾਲ ਪਹਿਲਾਂ ਹੀ ਕਰਜ਼ੇ ਦੇ ਬੋਝ ਹੇਠ ਦਬੇ ਕਿਸਾਨ ਹੋਰ ਮੁਸ਼ਕਲਾਂ ਵਿੱਚ ਫਸ ਜਾਣਗੇ। ਬਿਜਲੀ ਵਿਭਾਗ ਵਿੱਚ ਸਰਕਾਰੀ ਭਰਤੀਆਂ ਵੀ ਰੋਕ ਦਿੱਤੀਆਂ ਜਾਣਗੀਆਂ। ਕਿਸਾਨਾਂ ਨੇ ਮੰਗ ਕੀਤੀ ਕਿ ਚਿੱਪ ਵਾਲੇ ਮੀਟਰ ਤੁਰੰਤ ਹਟਾਏ ਜਾਣ ਅਤੇ ਇਲੈਕਟ੍ਰਿਸਿਟੀ ਅਮੈਂਡਮੈਂਟ ਐਕਟ ਰੱਦ ਕਰਕੇ ਲੋਕਾਂ ਦੇ ਹਿੱਤਾਂ ਦੇ ਅਨੁਸਾਰ ਨੀਤੀ ਬਣਾਈ ਜਾਵੇ। ਕਿਸਾਨਾਂ ਨੇ ਕਿਹਾ, ਜੇ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਨੂੰ ਨਜ਼ਰ ਅੰਦਾਜ਼ ਕੀਤਾ ਤਾਂ ਆਉਣ ਵਾਲੇ ਦਿਨਾਂ ਵਿੱਚ ਸੰਘਰਸ਼ ਹੋਰ ਤੇਜ਼ ਕੀਤਾ ਜਾਵੇਗਾ ਅਤੇ ਵੱਡੇ ਪੱਧਰ ਤੇ ਅੰਦੋਲਨ ਕੀਤਾ ਜਾਵੇਗਾ। ਤਰਨਤਾਰਨ ਤੋਂ ਸਿਧਾਰਥ ਅਰੋੜਾ ਦੀ ਰਿਪੋਰਟ, G T C News।